ਮੈਂ ਅੱਜ ਜਿਹੜਾ ਇਹ ਪ੍ਰਸਤਾਵ ਆਇਆ ਹੈ ਇਹਦਾ ਸਮਰਥਨ ਕਰਦਾ ਤੇ ਮੈਂ ਸੈਂਟਰ ਸਰਕਾਰ ਨੂੰ ਇਹ ਬੇਨਤੀ ਨਹੀਂ ਕਰਦਾ ਮੈਂ ਸੈਂਟਰ ਸਰਕਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦਾ ਕਿ ਗਰੀਬਾਂ ਦੀ ਗਰਦਨ ਤੇ ਕਹਾੜੀ ਲਾ ਕੇ ਚਲਾਉਣਾ ਆੜਾ ਰੱਖ ਕੇ ਚਲਾਉਣਾ ਬੰਦ ਕਰੋ ਨਹੀਂ ਤਾਂ ਤੁਹਾਡਾ ਪਿੰਡਾਂ 'ਚ ਵੜਨਾ ਤੇ ਤੁਸੀਂ ਨਾਲ ਤੁਸੀਂ ਉਹ ਅਕਾਲੀ ਦਲ ਤੁਹਾਡੇ ਨਾਲ ਆਊਗਾ ਉਡਾ ਦੋਨਾਂ ਦੇ ਪਿੰਡਾਂ ਚ ਵੜਨਾ ਬੰਦ ਹੋਊਗਾ ਜੇ ਤੁਸੀਂ ਐਂ ਲੜਦੇ ਰਹੇ ਜਿਵੇਂ ਹੁਣ ਤੁਸੀਂ ਲੜ ਰਹੇ ਹੋ ਇੱਥੇ ਵੀ ਲੜਪੇ ਸੀਗੇ ਹਨਾ ਤੇ ਜੇ ਐਂ ਲੜਦੇ ਰਹੇ ਬੱਦਲਬਾਈ ਤੁਹਾਡੀ ਵੀ ਠੀਕ ਨਹੀਂ ਲੱਗ ਰਹੀ ਹੈ ਮੈਂ ਨਹੀਂ ਕਹਿੰਦਾ ਕਿ ਅਸੀਂ ਆ ਰਹੇ ਹਾਂ ਮੈਂ ਕਹਿੰਦਾ ਅਸੀਂ ਤਾਂ ਪਹਿਲੇ ਲੋਕਾਂ ਜਾਵਾਂਗੇ ਪਬਲਿਕ ਲਿਆਊਗੀ ਜਿਹਨੂੰ ਲਿਆਊਗੀ ਸੋ ਇਸ ਕਰਕੇ ਜੇ ਐਦਾਂ ਹੀ ਗਿਣਤੀਆਂ ਕੋਈ 17 ਜਾਂ 25 ਕਰਨੀਆਂ ਨੇ ਉਹ ਪਹਿਲਾਂ ਕੈਪਟਨ ਸਾਹਿਬ ਪਿਛਲੀ ਵਾਰ 2012 ਚ ਕਟਾਉਂ ਦੇ ਕਟਾਉਂਦੇ ਆ ਤਾਂ ਕਰੂਗਾ ਇਹਨੂੰ ਹਰਾ ਲਊ ਆ ਵੀ ਮੈਨੂੰ ਲੱਗਦਾ ਮਿਨਿਸਟਰੀ ਮੰਗੂ ਇਹਨੂੰ ਹਰਾ ਲਊ ਇਸ ਚੱਕਰ ਚ ਆਪੋਜੀਸ਼ਨ ਜੇ ਬੈਣਾ ਪੈ ਗਿਆ ਸੀਗਾ ਜਿਹੜੇ ਅਫਸਰ ਸੀ ਉਹ ਤਾਂ ਉਹਦੀ ਮੁੱਕਰ ਜਾਂਦੇ ਨੇ ਜੀ ਉਹਦਾ ਰਾਜਪੁਰੇ ਉੱਤਰ ਲੱਗੇ ਸੀ ਸ਼ਤਾਬਦੀ ਤੋਂ ਦਿੱਲੀ ਤੋਂ ਚੱਲ ਪਈ ਸੀ ਉਹ ਰਾਜਪੁਰੇ ਦੀ ਬਜਾਏ ਫਿਰ ਉਹ ਸਿੱਧੇ ਆ ਗਏ ਉਹ ਕਹਿੰਦੇ ਚੰਡੀਗੜੀ ਚੱਲਦੇ ਆਂ ਪਰ ਪਟਿਆਲੇ ਵਾਲਾ ਤਾਂ ਰਸਤਾ ਹੀ ਬੰਦ ਹੋ ਗਿਆ ਉਹ ਜਿਹੜਾ ਢੋਲ ਵਾਲਾ ਬੁਲਾਇਆ ਸੀ ਉਹ ਫਿਰ ਬ੍ਰਹਮਿੰਦਰ ਦੇ ਘਰੇ ਭੇਜਣਾ ਪੈ ਗਿਆ ਕਿਉਂਕਿ ਉਹ ਤਾਂ ਜਿੱਤ ਗਿਆ ਸੀ ਨਾ ਹੈਗਾ ਸਾਹਮਣੇ ਜਮਾ ਗੇਟ ਦੇ ਚਲੋ ਢੋਲ ਵਾਲਾ ਕਹਿੰਦਾ ਤੇ ਮੇਰੀ ਦਾੜੀ ਤਾਂ ਨਾ ਮਾਰੋ ਚਲਾਏ ਇਹਦੇ ਬਜਾਏ ਦਨੇ ਚਾਰ ਡੱਗੇ ਸੋ ਇਸ ਕਰਕੇ ਆਪਦੇ ਆਪਦੇ ਢੋਲ ਵਾਲੇ ਤਾਂ ਹਲਵਾਈ ਪਹਿਲੀ ਨਾ ਬੁੱਕ ਕਰਕੇ ਰੱਖਿਓ ਲੋਕਾਂ ਨੂੰ ਪੁੱਛ ਲਿਓ ਕਿ ਬਣੂਗੀ ਤੇ ਕਿਦੇ ਘਰੇ ਟੋਲ ਦੇ ਡੱਗੇ ਲੱਗਣਗੇ ਇਹ ਪਬਲਿਕ ਦੇ ਅੰਦਰ ਤੇ ਪਬਲਿਕ ਦੇ ਵਿੱਚ ਪਰਮਾਤਮਾ ਵੱਸਦਾ ਹੈ ਇਹ ਸਾਰਾ ਪਰਮਾਤਮਾ ਜਿਹਾ ਹੈ ਮੈਂ ਇਸ ਰੈਜ਼ੋਲੂਸ਼ਨ ਦਾ ਸਮਰਥਨ ਕਰਦਾ ਤੇ ਇਹਨੂੰ ਸਖਤ ਲਫ਼ਜ਼ਾਂ ਦੇ ਵਿੱਚ ਆਮੇ ਲਫਾਫੇ ਤੇ ਲਾਲ ਅੱਖਰਾਂ ਨਾਲ ਲਿਖ ਕੇ ਭੇਜ ਦਿਓ ਕਿ ਪੰਜਾਬ ਵੱਲੋਂ ਆਇਆ ਇਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ ਸਾਡੇ ਗਰੀਬਾਂ ਦੇ ਸਭ ਤੋਂ ਵੱਧ ਐਸਸੀ ਜਿਹੜੀ ਪਰਸੈਂਟੇਜ ਵਾਈਜ਼ ਆਬਾਦੀ ਹੈ ਉਹ ਸਾਡੇ ਪੰਜਾਬ ਦੀ ਹੈ ਦੇਸ਼ ਦੇ ਵਿੱਚ ਸਭ ਤੋਂ ਵੱਧ ਸਾਡੇ ਕੋਲ ਆਬਾਦੀ ਹੈ ਸਾਡੇ ਅਸੀਂ ਪੰਜਾਬ ਦੇ ਗਰੀਬਾਂ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ ਅਸੀਂ ਜਿਸ ਪੱਧਰ ਤੱਕ ਵੀ ਲੜਨਾ ਪਿਆ ਵਿਧਾਨਿਕ ਪੱਧਰ ਤੇ ਲੜ ਰਹੇ ਹਾਂ ਕੱਲ ਨੂੰ ਸੜਕਾਂ ਤੇ ਲੜਨਾ ਪਿਆ ਉੱਥੇ ਵੀ ਲੜਾਂਗੇ ਤੁਸੀਂ ਨਾਲ ਜਾਣਾ ਤੁਹਾਨੂੰ ਸੱਦਾ ਪੱਤਰ ਦੇਵਾਂਗੇ ਆਓ ਇਕੱਠੇ ਹੋ ਕੇ ਗਰੀਬਾਂ ਆ ਕੇ ਚ ਆਪਾਂ ਹਾ ਦਾ ਨਾਰਾ ਮਾਰੀਏ ਗਰੀਬਾਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਲੈ ਕੇ ਦਈਏ ਉਸ ਤੋਂ ਬਾਅਦ ਤੁਸੀਂ ਆਪਣੇ ਆਪਣੀਆਂ ਬੋਤਾਂ ਚਲੇ ਜਾਓ ਜਿਹੜਾ ਪ੍ਰੋਗਰਾਮ ਲੋਕਾਂ ਨੂੰ ਪਸੰਦ ਆਊਗਾ ਲੋਕਾਂ ਨੂੰ ਪਸੰਦ ਕਰ ਲੈਣਗੇ ਬਹੁਤ ਬਹੁਤ ਧੰਨਵਾਦ ਜੀ